ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਰੀ ਦੀ ਸਾਰੀ ਛੰਦਾਬੰਦੀ ਵਿੱਚ ਹੈ, ਕਵਿਤਾ ਹੈ ਜਾਂ ਪ੍ਰਭ ਕੇ ਗੀਤ ਨੇ। ਇਸ ਸਾਰੀ ਛੰਦਾਬੰਦੀ ਨੂੰ ਸਤਿਗੁਰਾਂ ਨੇ ਨਾ ਜੀ, ਮੈਂ ਕਿਹਾ ਮੈਂ ਕੱਲ੍ਹ ਵਾਲੇ ਇੱਕ ਸ਼ਬਦ ਰਿਪੀਟ ਕਰਨ ਲੱਗਾ ਕਿਉਂਕਿ ਅੱਜ ਸਿਰਲੇਖ ਵੱਖਰਾ ਆ ਗਿਆ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਸਤਿਗੁਰਾਂ ਨੇ ਕਿਰਪਾ ਕੀਤੀ। ਇੱਕ ਤਾਂ ਸਾਰੀ ਬਾਣੀ ਕਵਿਤਾ ਛੰਦਾਬੰਦੀ ਹੈ ਤੇ ਦੂਸਰਾ ਸਤਿਗੁਰਾਂ ਨੇ ਰਾਗ ਨਿਰਧਾਰਤ ਕਰ ਦਿੱਤੇ ਵੀ ਇਸ ਸ਼ਬਦ ਨੂੰ ਇਸੇ ਹੀ ਰਾਗ ਵਿੱਚ ਪੜ੍ਹਨਾ ਹੈ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਨੇ 31 ਰਾਗ ਤਾਂ ਮੇਨ ਨੇ ਤਤਕਰੇ ਦੇ, ਇਸ ਦੇ ਨਾਲ ਕੁਝ ਉਪ ਰਾਗ ਵੀ ਨੇ। ਜਿਵੇਂ ਜਿਹੜੇ ਖਾਲਸਾ ਜੀ ਪਾਠ ਕਰਦੀ ਹੈ ਸੰਗਤ, ਪਹਿਲਾ ਰਾਗ ਸ੍ਰੀ ਰਾਗ ਹੈ, ਦੂਸਰਾ ਰਾਗ ਮਾਝ ਰਾਗ ਹੈ, ਤੀਸਰਾ ਰਾਗ ਗੌੜੀ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦੀ ਆਰੰਭਤਾ ਜਿਹੜੀ ਹੈ ਉਹ ਗੌੜੀ ਰਾਗ ਤੋਂ ਹੁੰਦੀ ਹੈ। ਸ੍ਰੀ ਮਾਝ ਵਿੱਚ ਹਜ਼ੂਰ ਦਾ ਕੋਈ ਬਚਨ ਨਹੀਂ, ਗੌੜੀ ਰਾਗ ਵਿੱਚ ਪ੍ਰਾਰੰਭਤਾ ਹੁੰਦੀ। ਕੱਲ ਮੈਂ ਥੋੜਾ ਜ਼ਿਕਰ ਕੀਤਾ ਸੀ ਉਹਨਾਂ ਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਦਾ ਪਹਿਲਾ ਸ਼ਬਦ ਇਹ ਵੇ, ਸਾਧੋ ਮਨ ਕਾ ਮਾਨ ਤਿਆਗੋ। ਉਸ ਤੋਂ ਬਾਅਦ ਉਹ 15 ਰਾਗ, ਕੱਲ ਮੈਂ ਕਿਹਾ ਜੈ ਜਾਵੰਤੀ ਸਿਰਫ ਉਹਨਾਂ ਦਾ ਉਚਾਰਨ ਕੀਤਾ, ਪਰ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਕੁਛ ਬਾਣੀ ਰਾਗ ਮੁਕਤ ਹੈ ਪਰ ਛੰਦਾਬੰਦੀ ਮੁਕਤ ਨਹੀਂ। ਜਪਜੀ ਸਾਹਿਬ ਉੱਤੇ ਨਾ ਮਹੱਲਾ ਹੈ ਤੇ ਨਾ ਰਾਗ ਹੈ, ਪਰ ਕਾਵਿਕ ਹੈ। ਇਸ ਤੋਂ ਬਾਅਦ ਤੁਸੀਂ ਜੈ ਜਾਵੰਤੀ ਰਾਗ ਤੋਂ ਬਾਅਦ ਚਲੇ ਜਾਓ, ਅਸੀਂ ਪੜ੍ਹਦੇ ਹਾਂ ਸ਼ਲੋਕ ਸਹਸਕ੍ਰਿਤੀ। ਉਹ ਸ਼ਲੋਕ ਨੇ, ਕਾਵਿਕ ਨੇ, ਪਰ ਉਸ ਉੱਪਰ ਰਾਗ ਦੀ ਬੰਦਿਸ਼ ਨਹੀਂ। ਫੁਨੇ ਆਉਂਦੇ ਨੇ, ਚੌ ਬੋਲੇ ਆਉਂਦੇ ਨੇ। ਸ਼ਲੋਕ ਭਗਤ ਕਬੀਰ ਸਾਹਿਬ ਜੀ ਦੇ, ਸ਼ੇਖ ਫਰੀਦ ਜੀ ਦੇ ਆਉਂਦੇ ਆ। ਤੇ ਗੱਲ ਮੈਂ ਆਪ ਨੂੰ ਹੋਰ ਕਰ ਦਿਆਂ ਕਿ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਕਿਸੇ ਨੂੰ ਲਾਲਚ ਦੇ ਕੇ ਧੱਕਾ ਕਰਕੇ ਧਰਮ ਬਦਲਣ ਦੇ ਬਿਲਕੁਲ ਹੱਕ ਵਿੱਚ ਨਹੀਂ। ਧੱਕਾ ਕਰੋ, ਲਾਲਚ ਦਿਓ, ਤੁਸੀਂ ਸਾਡੇ ਧਰਮ ਚ ਆ ਜਾਓ, ਪ੍ਰੇਰਨਾ ਦਿਓ, ਪਰ ਕਿਸੇ ਦੇ ਧਰਮ ਨੂੰ ਚੇਂਜ ਕਰਨਾ ਇੱਕ ਪਾਪ ਹੈ। ਮੈਂ ਇਹ ਸ਼ਬਦ ਕਹਿ ਦਿੱਤੇ, ਖਿਮਾ ਕਰਿਓ। ਪਿਛਲੇ ਦਿਨੀ ਮੈਂ ਕਿਹਾ ਸੀ, ਕਹਿੰਦੇ 15 ਭਗਤਾਂ ਦੀ ਬਾਣੀ ਹੈ। ਬਿਲਕੁਲ ਸੱਚ ਹੈ ਕਿ ਉਸ ਮੱਧ ਯੁੱਗ ਦੇ ਵਿੱਚ ਜਦੋਂ ਬਾਣੀ ਰਚੀ ਗਈ ਤੇ ਜਿਸ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪ ਮੱਥਾ ਟੇਕਦੇ ਹੋ, ਇਹਦੇ ਵਿੱਚ ਪਹਿਲੇ ਬਾਣੀਕਾਰ ਜਿਹੜੇ ਨੇ ਉਹ ਭਗਤ ਜੈਦੇਵ ਜੀ ਨੇ, ਤੇ ਸਭ ਤੋਂ ਅੰਤਲੇ ਬਾਣੀਕਾਰ ਜਿਹੜੇ ਨੇ ਗੁਰੂ ਤੇਗ ਬਹਾਦਰ ਜੀ ਨੇ।
ਤੇ ਮੈਂ ਕਲਕੱਤੇ ਜਾਣਾ, ਰਸਤੇ ਵਿੱਚ ਭਗਤ ਜੈਦੇਵ ਜੀ ਦਾ ਸਥਾਨ ਹੁੰਦਾ ਬੰਗਾਲ ਵਿੱਚ, ਤੇ ਉਹਨਾਂ ਤੋਂ 3 ਸਾਲ ਛੋਟੇ ਨੇ ਜੋ ਮੈਨੂੰ ਪੜ੍ਹਨ ਚ ਮਿਲਿਆ ਬਾਬਾ ਫਰੀਦ ਜੀ। ਇੱਕ ਧੁਰ ਬੰਗਾਲ 'ਚ ਬੈਠਾ ਹੈ ਮਹਾਂਪੁਰਖ, ਤੇ ਉਸੇ ਵੇਲੇ ਉਹਦਾ ਸਮਕਾਲੀ ਇੱਕ ਮਹਾਂਪੁਰਖ ਪੰਜਾਬ ਦੀ ਧਰਤੀ 'ਚ ਬੈਠਾ ਹੈ। ਇੱਕ ਸੰਸਕ੍ਰਿਤ ਤੇ ਹਿੰਦਵੀ ਬੋਲਦਾ ਹੈ ਤੇ ਦੂਜਾ ਲਹਿੰਦੀ ਪੰਜਾਬੀ ਬੋਲਦਾ ਹੈ। ਬਾਬਾ ਫਰੀਦ ਸਾਹਿਬ ਲਹਿੰਦੀ ਪੰਜਾਬੀ ਬੋਲਦੇ ਆ, ਜ਼ਿਆਦਾ ਸ਼ਬਦਾਵਲੀ ਉਹਨਾਂ ਦੀ ਉਹ। ਪਰ ਆਪ ਜੀ ਦੇਖੋ 1170 ਤੋਂ ਲੈ ਕੇ 1675 ਤੱਕ, ਕਿਉਂਕਿ ਗੁਰੂ ਤੇਗ ਬਹਾਦਰ 11 ਨਵੰਬਰ 1675 ਨੂੰ ਸ਼ਹੀਦ ਹੁੰਦੇ ਆ। ਹੁਣ ਤੁਸੀਂ ਆਪੇ ਗਿਣ ਲਿਆ ਜੇ 1170 ਤੋਂ ਲੈ ਕੇ 1675 ਤੱਕ ਉਸ ਖਿੱਤੇ ਦੀ ਜਿਹੜੀ ਰੂਹਾਨੀਅਤ ਹੈ ਨਾ, ਉਹਨੂੰ ਮੇਰੇ ਗੁਰੂ ਨਾਨਕ ਦੀ ਜੋਤ ਨੇ ਇੱਕ ਜਗ੍ਹਾ ਤੇ ਇਕੱਤਰ ਕਰ ਦਿੱਤਾ ਹੈ।